ਡਾਕਟਰ ਰਤਨ ਸਿੰਘ ਜੱਗੀ, ਪਿਤਾ ਪਿੰਡ ਘੇਬ, ਜ਼ਿਲ੍ਹਾ ਕੈਮਲਪੁਰ। ਇਸ ਨੇ ਸ਼ੁਰੂਆਤੀ ਦਸਵੀਂ ਤੱਕ ਦੀ ਵਿੱਦਿਆ ਸਕੂਲ ਵਿੱਚ ਲਈ, ਬਾਕੀ ਸਾਰੀ ਵਿੱਦਿਆ ਪ੍ਰਾਈਵੇਟ ਤੌਰ 'ਤੇ ਲਈ। ਇਹ ਸਿਰੜੀ ਤੇ ਹਿੰਮਤੀ ਗੁਰਸਿੱਖ ਪਹਿਲਾਂ ਪੁਲਿਸ ਵਿੱਚ ਭਰਤੀ ਹੋਇਆ, ਉੱਥੇ ਮਨ ਨਾ ਲੱਗਿਆ ਤਾਂ ਮਾਸਟਰ ਦੀ ਨੌਕਰੀ ਕਰ ਲਈ। ਹੋਰ ਵਿੱਦਿਆ ਹਾਸਲ ਕਰਨ ਲਈ ਤੇ ਪ੍ਰੋਫੈਸਰ ਵੀ ਬਣ ਗਿਆ। ਪੰਜਾਬ ਯੂਨੀਵਰਸਿਟੀ ਤੋਂ ਉੱਨੀ ਸੌ ਛਿਆਹਠ ਵਿੱਚ ਪੀ ਐਚ ਡੀ ਦੀ ਡਿਗਰੀ ਹਾਸਲ ਕੀਤੀ, ਫਿਰ ਡੀਲਿਟ ਵੀ ਕਰ ਲਈ। ਪੰਜਾਬੀ ਯੂਨੀਵਰਸਿਟੀ ਵਿੱਚ ਵਕਾਰੀ ਅਹੁਦਿਆਂ 'ਤੇ ਰਿਹਾ। ਦੇਸ਼ ਵਿਦੇਸ਼ ਦੀਆਂ ਵੱਡੀਆਂ ਸੰਸਥਾਵਾਂ ਨੇ ਇਸ ਦੇ ਖੋਜ ਕਾਰਜਾਂ ਨੂੰ ਬਹੁਤ ਪਸੰਦ ਕੀਤਾ। ਸਰਦਾਰ ਰਤਨ ਸਿੰਘ ਦਾ ਅਣਗਿਣਤ ਮੈਡਲਾਂ ਨਾਲ ਸਨਮਾਨ ਕੀਤਾ ਗਿਆ। ਇਸ ਨੇ ਬਹੁਤ ਹੀ ਖੋਜ ਭਰਪੂਰ ਵੱਡੀ ਮਿਹਨਤ ਵਾਲੇ ਕਾਰਜ ਕੀਤੇ, ਜਿਵੇਂ ਗੁਰੂ ਗ੍ਰੰਥ ਵਿਸ਼ਵਕੋਸ਼, ਸਿੱਖ ਪੰਥ ਵਿਸ਼ਵਕੋਸ਼, ਪੰਜਾਬੀ ਸਾਹਿਤ ਸੰਦਰਭ ਕੋਸ਼, ਦਸਮ ਗ੍ਰੰਥ ਦਾ ਕਰਤੱਵ ਅਤੇ ਹੋਰ ਬਹੁਤ ਕਿਤਾਬਾਂ। ਇਸ ਦਾ ਸਮਾਂ ਹੈ ਉੱਨੀ ਸੌ ਸਤਾਈ ਦੇ ਵਿੱਚ ਜਨਮ ਹੋਇਆ ਸੀ। ਹੁਣ ਸੌ ਸਾਲ ਨੂੰ ਅੱਪੜ ਗਿਆ, ਪਰ ਅਜੇ ਜੀਵਤ ਹੈ।